ਇਹਦੇ ਨਾਲ ਆ ਜਾਵੇ ਨਾ।
ਕਰੋ ਜੀ ਵਾਈਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬੀਕੇ ਜੋ ਦੁਆਬਾ ਕਿਸਾਨ ਯੂਨੀਅਨ ਮਹਿਤਪੁਰ ਵੱਲੋਂ ਮੰਡੀਆਂ ਦੌਰਾ ਕੀਤਾ ਸੀਗਾ। ਪਹਿਲਾਂ ਵੀ ਅਸੀਂ ਪ੍ਰੀਤਮ ਸਿੰਘ ਐਂਡ ਕੰਪਨੀ, ਜਿਹੜਾ ਕਿ ਪਰਮਿੰਦਰ ਸਿੰਘ, ਉਹਦੇ ਤੋਂ ਵੀ ਅਸੀਂ ਇੱਕ ਡੇਢ ਕਿਲੋ ਲਗਭਗ ਅਸੀਂ ਜਿਹੜਾ ਬੋਰਾ ਸੀ ਉਹ ਫੜਿਆ ਸੀਗਾ। ਇਸੇ ਤਰੀਕੇ ਨਾਲ ਖਹਿਰਾ ਜਿਹੜਾ ਵਾ, ਜਸਪਾਲ ਸਿੰਘ ਖਹਿਰਾ, ਉਹਨਾਂ ਦੇ ਵੀ ਜਿਹੜਾ ਸੀ ਇੱਕ ਬੋਰਾ ਜਿਹੜਾ ਸੀਗਾ ਉਹ ਇਕਵੰਜਾ ਕਿਲੋ ਤਿੰਨ ਸੌ ਗ੍ਰਾਮ ਸੀਗਾ। ਅੱਜ ਅਸੀਂ ਸੋਹਣ ਲਾਲ ਐਂਡ ਕੰਪਨੀ ਤੋਂ ਬੈਠੇ ਆ, ਉਹਨਾਂ ਤੇ ਅਖੀਰ ਹੀ ਕਰ ਦਿੱਤੀ ਆ। ਉਹਨਾਂ ਨੇ ਦੋ ਕਿਲੋ ਮਤਲਬ ਵੀਹ ਗ੍ਰਾਮ ਜਿਹੜਾ ਵਾ ਕੁਇੰਟਲ ਮਗਰ, ਸਵਾ ਦੋ ਕਿਲੋ ਜਿਹੜਾ ਵਾ ਉਹ ਕੁਇੰਟਲ ਮਗਰ ਕਿਸਾਨਾਂ ਦੀ ਲੁੱਟ ਕੀਤੀ ਆ।
ਸਵਾ ਦੋ ਕਿਲੋ,
ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਇਹਨਾਂ ਆੜ੍ਹਤੀਆਂ ਦੇ ਵਿਰੁੱਧ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਜਿਹੜਾ ਵਾਧੂ ਅਜੇ ਤੱਕ ਇਹਨਾਂ ਨੇ ਹੁਣ ਤੱਕ ਜਿਹੜਾ ਕਣਕ ਤੋਲੀ ਆ, ਉਹ ਸਾਰਾ ਜਿਹੜਾ ਜੇ ਫਾਰਮ ਆ ਉਹ ਕਿਸਾਨ ਦੇ ਨਾਂ ਤੇ ਬਣਾਇਆ ਜਾਵੇ ਅਤੇ ਉਹ ਜਿਹੜੇ ਪੈਸੇ ਆ ਜਿੰਨ ਤੱਕ ਹੁਣ ਤੱਕ ਤੋਲ ਚੁੱਕੀ ਨਾ ਦੀ, ਉਹ ਸਾਰਾ ਇਹਨਾਂ ਨੂੰ ਜੁਰਮਾਨਾ ਪਾਇਆ ਜਾਵੇ ਅਤੇ ਸਾਰਾ ਜਿਹੜਾ ਉਹ ਕਿਸਾਨ ਦੇ ਹੱਕ ਜਿਹੜਾ ਕਿਸਾਨ ਦੇ ਅਕਾਊਂਟ ਵਿੱਚ ਪੈਸੇ ਪਾਇਆ ਜਾਵੇ, ਜੇ ਫਾਰਮ ਬਣਾਇਆ ਜਾਵੇ। ਜੇ ਇਹਨਾਂ ਨੇ ਇਹਨਾਂ ਆੜ੍ਹਤੀਆਂ ਦੇ ਵਿਰੁੱਧ ਕੋਈ ਕਾਰਵਾਈ ਨਾ ਕੀਤੀ, ਅਸੀਂ ਸਾਰੇ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਔਰ ਲੋਕਾਂ ਨੂੰ ਇਨਸਾਫ ਦਿਵਾ ਕੇ ਰਵਾਂਗੇ ਔਰ ਇਹ ਜਿਹੜਾ ਕਾਰਵਾਈ ਆ ਇਹ ਕਰਾ ਕੇ ਰਵਾਂਗੇ। ਕਿਸਾਨਾਂ ਦੀ ਲੁੱਟ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਬੋਲੋ। ਭਾਰਤੀ ਕਿਸਾਨ ਯੂਨੀਅਨ ਦੁਆਬਾ, ਅਸੀਂ ਸਾਰੇ ਜਿਹੜੇ ਅਹੁਦੇਦਾਰ ਆ, ਅੱਜ ਇੱਥੇ ਪਹਿਲੋਂ ਮਾਰਕੀਟ ਕਮੇਟੀ ਨਾਲ ਸੰਪਰਕ ਕੀਤਾ। ਉਹਨਾਂ ਨੂੰ ਮਹਿਤਪੁਰ ਦੇ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਜਿਹੜੀ ਟਰੱਕਾਂ ਦੀ ਜਿਹੜੀ ਆ ਉਹ ਬਹੁਤ ਘਾਟ ਆ, ਉਹਨੂੰ ਪੂਰਾ ਕੀਤਾ ਜਾਵੇ। ਔਰ ਉਸ ਤੋਂ ਬਾਅਦ ਅਸੀਂ ਕੁਝ ਮੰਡੀਆਂ ਦੀ ਚੈੱਕ ਕੀਤੀ ਆ, ਉਹਦੇ ਵਿੱਚ ਇੱਕ ਪਰਮਿੰਦਰ ਪਰਮਿੰਦਰ ਸਿੰਘ ਬਿੱਲਾ, ਜਿਹਦੀ ਆੜ੍ਹਤ ਤੇ ਅਸੀਂ ਬੈਠੇ ਆ, ਉਹਨੇ ਇਕਵੰਜਾ ਸਾਢੇ ਇਕਵੰਜਾ ਕਿਲੋ ਲਗਭਗ ਤੋਲਿਆ ਵਾ, ਕੱਟੇ ਜਾਂ ਕੀਤੇ ਆ। ਉਹਦਾ ਮੌਕੇ ਤੇ ਜਾ ਕੇ ਜਾਂ ਸਰਬਜੀਤ ਸਿੰਘ ਜਾਂ ਮਾਰਕੀਟ ਕਮੇਟੀ ਵਾਲੇ ਇੰਚਾਰਜ ਆ, ਉਹਨਾਂ ਨੂੰ ਚੈੱਕ ਕਰਵਾਤਾ। ਅਸੀਂ ਅੰਮ੍ਰਿਤਪਾਲ ਸਿੰਘ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਿੰਨਾ ਵੀ ਇਹ ਕਣਕ ਇਹਨਾਂ ਨੇ ਵੱਧ ਤੋਲੀ ਅੱਜ ਤੱਕ, ਇਹ ਸਾਰੀ ਐਵਰੇਜ ਕੱਢ ਕੇ ਇਸ ਨੂੰ ਜਿਹੜਾ ਕਿਲੋ ਘੱਟੋ ਘੱਟ ਇੱਕ ਬੋਰੇ ਮਗਰ ਤੇ ਜਿਹੜਾ ਕੁਇੰਟਲ ਮਗਰ ਆ ਉਹ ਦੋ ਕਿਲੋ ਕਿਲੋ ਬਣਦਾ। ਇਸ ਲਈ ਸਾਰਾ ਜਿਹੜਾ ਇਹਦਾ ਜਿੰਨਾ ਅਜੇ ਤੱਕ ਇਹਨੇ ਕਣਕ ਤੋਲੀ ਆ, ਉਸ ਦੇ ਹਿਸਾਬ ਨਾਲ ਸਾਰਾ ਇਹਨੂੰ ਜਿਹੜਾ ਵਾ ਉਹ ਕਿਸਾਨਾਂ ਦਾ ਜੇਬਰ ਬਣਾਇਆ ਜਾਵੇ ਤੇ ਉਹ ਕਿਸਾਨਾਂ ਨੂੰ ਉਹਦੇ ਖਾਤੇ 'ਚ ਪੈਸੇ ਪਾਏ ਜਾਣ। ਇਹ ਜਿਹੜਾ ਪਰਮਿੰਦਰਪਾਲ ਸਿੰਘ ਬਿੱਲਾ ਵਾ, ਜੋ ਇਹਨੇ ਵੱਧ ਤੋਲਿਆ, ਇਹਦੇ ਉੱਪਰ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਨੇ ਇਹਦੇ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ, ਅਸੀਂ ਮਾਰਕੀਟ ਕਮੇਟੀ ਤੇ ਹੋਰ ਪ੍ਰਸ਼ਾਸਕ ਦਾ ਡਟ ਕੇ ਘਿਰਾਓ ਕਰਾਂਗੇ। ਮੇਰੇ ਨਾਲ ਸਾਰੇ ਦੁਆਬਾ ਕਿਸਾਨ ਯੂਨੀਅਨ ਦੇ ਅਹੁਦੇਦਾਰ ਆ। ਅਸੀਂ ਅੱਜ ਇਹਨੂੰ ਵਾਰਨਿੰਗ ਦਿੰਦੇ ਆ, ਹੋਰ ਵੀ ਆੜ੍ਹਤੀਆਂ ਬੇਨਤੀ ਕਰਦੇ ਆ ਕਿ ਉਹ ਇਦਾਂ ਦੀਆਂ ਕੰਮ ਨਾ ਕਰਨ ਅਤੇ ਸਹੀ ਜ਼ਿਮੀਂਦਾਰ ਦੀ ਲੁੱਟ ਨਾ ਕਰਨ। ਜਿਹੜਾ ਘੱਟੋ ਘੱਟ ਛੇ ਸੌ ਗ੍ਰਾਮ ਜਿਹੜਾ ਹੈਗਾ ਵਾ ਬੋਰਾ ਵਾ, ਉਹਨੂੰ ਤੋਲਿਆ ਜਾਵੇ, ਪੰਜਾਹ ਕਿਲੋ ਛੇ ਸੌ ਗ੍ਰਾਮ ਤੋਲਿਆ ਜਾਵੇ। ਅਸੀਂ ਅੱਜ ਇੱਥੇ ਮੰਗ ਕਰਦੇ ਆ, ਜੇ ਕੋਈ ਇਸ ਦੇ ਵਿਰੁੱਧ ਜਾਂ ਹੋਰ ਵੀ ਕੋਈ ਫੜੇ ਗਏ, ਨਾ ਕਾਰਵਾਈ ਕੀਤੀ ਤੇ ਅਸੀਂ ਜਿਹੜਾ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਇਸ ਕਿਸਾਨਾਂ ਦੀ ਲੁੱਟ ਨੂੰ ਕਿਸੇ ਕਿਸਮ ਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।